ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨੌਸ਼ਹਿਰੇ ਪੰਨੂਆਂ ਤੋਂ ਕੋਈ 3 ਕਿਲੋਮੀਟਰ ਦੀ ਦੂਰੀ ਆ ਸਰਹਾਲੀ ਦੀ। ਵੀਰ ਹੈਪੀ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਵੀਰ ਹੈਪੀ ਦੇ ਕੋਲ ਆਉਂਦੇ ਆ। ਤੇ ਨਗ ਜਿਹੜੇ ਆ ਦੋਸਤੋ ਅੱਜ ਵੀ ਟੋਟਲ ਆਪਾਂ ਤੁਹਾਨੂੰ 5 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਬਹੁਤ ਟੌਪ ਟੌਪ ਦੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਨਾਲ ਦੀ ਨਾਲ ਤੁਸੀਂ ਚਵਾਈਆਂ ਦੇਖੋਗੇ, 2 ਵਹਿੜਾਂ ਹੋਣਗੀਆਂ। ਰੇਟ ਪੜਤਾ ਬਿਲਕੁਲ ਜਾਇਜ਼, ਛੋਟੇ ਰੇਟ ਹੁੰਦੇ ਆ। ਸੋ ਬਾਕੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਡਿਟੇਲ ਮਿਲ ਹੀ ਜਾਣੀ ਆ, ਠੀਕ ਆ ਜੀ। ਪਸ਼ੂ ਬਹੁਤ ਟੌਪ ਟੌਪ ਦੇ ਆ, ਚੰਗੇ ਥਣ ਲੇਵੇ, ਬਹੁਤ ਖੂਬਸੂਰਤ ਹਵਾਨੇ ਲੇਵੇ ਦੇ ਕਮਾਲ ਪਸ਼ੂ ਆ। ਸੋ ਬਾਕੀ ਮੇਰਾ ਵੀਰ ਤੁਸੀਂ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਗੱਲਬਾਤ ਪੂਰੀ ਵੀਰ ਹੈਪੀ ਦੇ ਨਾਲ ਕਰਾਂਗੇ, ਆਓ ਕਰਦੇ ਹਾਂ ਗੱਲਬਾਤ। ਹੈਪੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਅੱਛਾ ਹੈਪੀ, ਅੱਜ ਆਪਣੇ ਕੋਲ ਟੋਟਲ ਵੀਰੇ ਨਗ 5 ਨੇ।
ਪੰਜ ਆਈ, ਤਿੰਨ ਮੱਝਾਂ, ਦੋ ਵਹਿੜਾਂ ਆਪਣੇ ਕੋਲੇ।
ਠੀਕ ਆ।
ਹਾਂਜੀ।
ਲਓ ਵੀਰ ਜੀ, ਥੋੜਾ ਨੇੜੇ ਕਰਕੇ ਦਿਖਾ ਦਈਏ। ਲਓ ਦੋਸਤੋ, 5 ਨਗ ਨੇ ਵੀਰ ਹੈਪੀ ਦੇ ਕੋਲ, 3 ਮੱਝਾਂ ਤੁਸੀਂ ਦੇਖੋਗੇ ਵੱਡੀਆਂ ਮੱਝਾਂ ਨੇ, ਥਣ ਲੇਵੇ ਦੀਆਂ ਬਹੁਤ ਕਮਾਲ ਆ। ਇੱਕ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ, ਠੀਕ ਆ ਜੀ, ਜਿਹੜੀ ਅੱਜ ਮਾਰਨਿੰਗ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ। ਸੋ ਚਵਾਈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚੇ ਕਰਕੇ ਦਿਖਾ ਦਾਂਗੇ, ਠੀਕ ਆ ਜੀ। ਬਹੁਤ ਖੂਬਸੂਰਤ ਥਣ ਲੇਵੇ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਲੈਂਥ ਵਾਲੀ। ਮੈਂ ਇੱਕ ਵਾਰੀ ਹੋਰ ਵੀਰ ਕੈਮਰਾ ਆਪਾਂ ਮਰਵਾ ਦਈਏ। ਇੱਧਰ ਘੱਟੋ ਘੱਟ 4 ਪਸ਼ੂ ਹੋਰ ਵੀਰ ਦੇ ਕੋਲੇ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਨੇ, ਬਹੁਤ ਖੂਬਸੂਰਤ ਚੰਗੀਆਂ ਚਵਾਈਆਂ ਲੱਗੀਆਂ ਨੇ, ਚੋਣ ਚਾਣ ਇੱਕ ਨੰਬਰ ਆ, ਵਿੱਚੇ ਕੋਈ ਆਪਾਂ 5-5 7-7 ਧਾਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ ਵੀਡੀਓ ਦੇ ਵਿੱਚ, ਤੇ 2 ਵਹਿੜਾਂ ਨੇ। ਹੈਪੀ, ਇੱਕ ਗੱਲ ਵੀਰੇ, ਮਾਲ ਆਪਣੇ ਕੋਲ ਅੱਜ ਟੋਟਲ 5 ਪਸ਼ੂ ਆ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਅੱਜ ਰੇਟ ਮੌਜੂਦ ਆ?
ਪੰਜ ਆ ਜੀ, ਪੰਜ। ਆਪਣੇ ਤੋਂ 12,000 ਤੋਂ ਲੈ ਕੇ ਤੇ 1,10,000 ਤਾਈਂ ਮਿਲ ਜੂਗੀ ਮੈਂ।
ਹਾਂ, 1,10,000 ਵਾਲੀ ਮੱਝ ਆਪਣੇ ਕੋਲ ਮੌਜੂਦ ਆ।
ਹਾਂਜੀ ਹਾਂਜੀ, ਮੌਜੂਦ ਹੈ ਇਸ ਟਾਈਮ।
ਤੇ ਦੁੱਧ ਕਿੰਨਾ ਕੁ ਚਵਾ ਦੂਗੀ ਇਹ ਜਿਹੜੀ ਮੱਝ?
15-16 ਕਿਲੋ ਵਾਲੀ ਮੈਂ ਵਾ ਜੀ।
ਲਓ ਜੀ, 15-16 ਸਿਰੀ ਜਿਹੜੀ ਇਹ ਮੱਝ ਆ।
ਹਾਂਜੀ।
ਤੇ ਬਾਕੀ ਥਣ ਚੱਡਾ ਤੁਸੀਂ ਵੇਖੋ, ਕਰਮ ਵਾਲੀ ਵੇਖੋ, ਆਪਾਂ ਕਹਿ ਦਿੰਦੇ ਨਾ ਵੀ ਬਿਲਕੁਲ ਧੁੰਨ ਤੋਂ ਲੈ ਕੇ ਤੇ ਸੂ ਤੱਕ ਜਿਹੜਾ ਲੇਵਾ ਟੱਚ ਕਰਦਾ ਪਿਆ, ਠੀਕ ਹੈ ਜੀ।
ਆ ਵੇਖ ਲਓ,
ਆਰਡਰ ਉਡਰ ਦੀ ਕੁਆਲਿਟੀ ਬਹੁਤ ਸਪੈਸ਼ਲ ਹੈ। ਤੇ ਚੋਣ ਚਾਣ ਵੀਰ ਹੈਪੀ ਕਿੱਦਾਂ ਏ?
ਬਹੁਤ ਜ਼ਿਆਦੀ। ਮੈਂ ਇਸ ਤੋਂ ਤੀਜਾ ਸੂਆ ਮੈਂ ਸੂਈ ਆ।
ਤੀਜਾ ਸੂਆ।
ਹਾਂਜੀ, ਇਹ ਮੈਂ ਸੂਈ ਜੋ ਰਾਤ 12 ਕੁ ਵਜੇ।
ਓਕੇ, ਮਗਰ ਕੱਟੀ ਆ।
ਕੱਟੀ ਦਿੱਤੀ, ਵੇਖ ਲਓ ਮੈਂ ਨੇ ਕੱਟੀ ਆ। ਉਹਨਾਂ ਟੀਕਾ ਭਰਾ ਦਾ ਮੋਹਰਾ ਦਾ ਟੀਕਾ, ਉਹਨਾਂ ਨੀਲੀ ਦਾ ਭਰਾ, ਪਰ ਡਾਕਟਰਾਂ ਦਾ ਮੋਹਰਾ ਟੀਕਾ ਭਰਤਾ ਉਹਦੇ ਨਾੜੂ ਨਾਲ ਜੋ
ਲਓ ਜੀ, ਵੈਸੇ ਰੰਗ ਜਿਹੜੀ ਕਾਲੇ ਦੇ ਵਿੱਚ ਕੱਟੀ ਆ ਗਈ ਆ, ਠੀਕ ਆ ਜੀ।
ਕਾਲੀ ਸ਼ਾਹ ਟੀਕਾ ਭਰਾ ਬਹੁਤ ਟੌਪ ਦਾ।
ਮੋਹਰਾ ਨਸਲ ਦੇ ਵਿੱਚ ਜਿਹੜੀ ਕੱਟੀ ਆ ਗਈ ਆ, ਬਿਲਕੁਲ ਨਾੜੂਆ, ਬਿਲਕੁਲ ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਆਹ ਤੁਸੀਂ ਇੱਕ ਵਾਰੀ ਹਵਾਨਾ ਲੇਵਾ ਦੇਖੋ, ਵਿਰਲਾਂ ਵਿੱਥਾਂ ਬਹੁਤ ਜ਼ਿਆਦੀਆਂ ਦੋਸਤੋ ਕਮਾਲ ਨੇ, ਪੀੜ੍ਹੀ ਦੇ ਪਾਵਿਆਂ ਵਾਂਗੂ ਆਪਾਂ ਕਹਿ ਦਿੰਦੇ ਆ ਵੀ ਥਣ ਲੱਗਾ। ਚੌਂ ਗੁੱਠਾਂ ਤੇ ਚੌਂ ਨੁੱਕਰਾਂ ਦੇ ਥਣ ਦੀ ਕੁਆਲਿਟੀ ਦੇਖੋ, ਹਵਾਨਾ ਲੇਵਾ ਬਹੁਤ ਸੋਹਣਾ, ਵਿਖਾਲਾ ਬੜਾ ਪਿਆਰਾ ਜਿਹੜਾ ਦੋਸਤੋ ਤਿਆਰ ਕਰੀ ਬੈਠੀ ਆ ਕਰਮਾਂ ਵਾਲੀ। ਤੇ ਹੈਪੀ, ਕੋਈ ਥੋੜੀ ਬਹੁਤੀ ਚਵਾਈ ਕੀਤੀ ਮਾਰਨਿੰਗ?
ਸਾਨੂੰ 4 ਕਿਲੋ ਬੋਲਾ ਕੱਢਿਆ ਕੱਟੀ ਨੂੰ ਪਿਆ ਗਿਆ ਆਪਾਂ।
4 ਕਿਲੋ।
ਹਾਂਜੀ, ਮੈਂ ਤਾਂ ਬੈਠਣ ਦਾ ਬਹੁਤ ਬਣੀ ਥਣੀ ਮੈਂ।
ਆਹ ਲਓ ਜੀ,
4 4.5 ਕਿਲੋ ਚੋਇਆ ਕੱਟੀ ਨੂੰ ਚੁੰਗਾ ਕੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 4 4.5 ਕਿਲੋ ਜਿਹੜਾ ਬੌਲਾ ਚੋਇਆ, ਠੀਕ ਆ।
ਤੇ ਬਾਕੀ ਬਹੁਤ ਹਵਾਨੇ ਲੇਵੇ ਦੀ ਸਾਫ ਸੁਥਰੀ।
ਮੈਂ ਨਾ ਸਮਝਦਾ ਬਹੁਤ ਸਫਾਈਆਂ ਨਾਲ ਆਗੇ ਪਾਸੇ ਭਲ ਭੋਲੀ ਹੈਗੀ ਮੈਂ ਨੂੰ।
ਹੂੰ।
ਐ ਵੇਲੋ ਸਾਫ ਸੁਥਰੀ ਆ।
ਲਓ ਜੀ,
ਥਣਾ ਤੇ ਹੈਗੀ ਮਾੜੀ ਮੋੜੀ ਜਿਹੀ ਹੈਗੀ, ਚੱਡੇ ਤੇ ਨਹੀਂ ਹੈਗੀ।
ਲਓ ਵੀ ਥੋੜੀ ਬਾਦੀ ਦੋਸਤੋ ਭਲੂਣ ਨਜ਼ਰ ਆਊਗੀ, ਭਲ ਭੁਲ ਥੋੜੀ ਬਾਦੀ ਨਜ਼ਰ ਆਊਗੀ। ਸੋ ਚੌੜਾ ਪਿੱਠ ਪੂੜਾ, ਥੱਬਿਆਂ ਤੇ ਥੱਬੇ ਕਰਮ ਵਾਲੀ।
ਹਾਂਜੀ।
ਉੱਪਰੋਂ ਤੁਸੀਂ ਵੇਖੋ ਤੇ ਥੱਲੇ ਲੇਵੇ ਵਾਲੇ ਪਾਸਿਓਂ ਵੀ ਥੱਬਿਆਂ ਤੇ ਥੱਬੇ ਵਾਲੀ ਬੈਠੀ ਹੈ।
ਮੈਂ ਨਾ ਥੱਲੇ ਟੋਕਰਾ ਹੀ ਬੰਨੀ ਫਿਰਦੀ ਆ ਕਰਮਾਂ ਵਾਲੀ।
ਠੀਕ ਆ ਜੀ।
ਹਾਂਜੀ
ਸੋ ਪੰਡਾ ਪਾਈ ਖੜੀ ਆ, ਜਿਵੇਂ ਭਾਊ ਨੋਖਾ ਕਹਿੰਦਾ ਵੀ ਕਪਾਹ ਦੀਆਂ ਪੰਡਾ ਪਾਈ ਖੜੀ ਆ।
ਹਾਂਜੀ ਹਾਂਜੀ, ਬਸ ਜੀ।
ਠੀਕ ਆ ਜੀ। ਲੈ ਵੀਰ ਹੈਪੀ, ਇੱਕ ਵਾਰੀ ਖੋਲ ਕੇ ਕਰੀਏ ਮਾੜਾ ਜਿਹਾ ਵੀਰਾਂ ਦੇ ਸਾਹਮਣੇ ਪੇਸ਼। ਸੋ ਮੱਝ ਦੋਸਤੋ ਕੱਦ ਕਾਠੇ ਦੀ ਵੀ ਵੱਡੀ ਆ, ਬਾਡਾ ਬੂਡਾ ਵੱਡਾ, ਠੀਕ ਆ ਜੀ।
ਉਹਦਾ ਆਪ ਨੀਲੀ ਦਾ ਵੀ ਪਰ ਟੀਕਾ ਉਹਨਾਂ ਨੇ ਭਰਾਇਆ ਨੀਲੀ ਦਾ, ਉਹਦੇ ਡਾਕਟਰ ਤੋਂ ਗਲਤ ਵੀ ਮੋਹਰੇ ਦਾ ਭਰਦਾ ਟੀਕਾ।
ਆਹਾ, ਠੀਕ ਆ ਜੀ। ਸੋ ਬਾਡੇ ਸਟਰਕਚਰ ਦੀ ਪੂਰੀ ਵੱਡੀ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋਰਾ ਥੋੜਾ ਜਿਹਾ ਇਧਰੋਂ ਲੰਬਾ ਤੋਰ ਕੇ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਠੀਕ ਹੈ ਜੀ। ਸੋ ਜੇਰ ਜੂਰ ਪ੍ਰੋਪਰ ਪਈ ਆ, ਤੁਹਾਨੂੰ ਦਿਖਾ ਦਿੰਦੇ ਨਾਲ ਹੀ ਆਪਾਂ।
ਉਹਦਾ ਜੇਰੇ ਦੀ ਪਈ ਸਾਰੀ ਵੇਖ ਲਓ।
ਸੋ ਜੇਰ ਪਈ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂਜੀ।
ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ, ਅੱਜ ਮਾਰਨਿੰਗ ਹੀ ਆ, ਮਾਰਨਿੰਗ ਸੂਈ ਸੀ, ਜੇਰ ਜੂਰ ਪ੍ਰੋਪਰ ਪਾ ਦਿੱਤੀ। ਠੀਕ ਹੈ ਜੀ। ਸੋ ਵਿਖਾਲਾ ਬਿਲਕੁਲ ਪੱਧਰ ਵਿਖਾ ਰਹੀ ਹੈ ਬੈਕ ਸਾਈਡ ਤੋਂ ਦੋਸਤੋ, ਆਪਾਂ ਮੌਕੇ ਤੇ ਦੇਖ ਰਹੇ ਹਾਂ ਪੱਧਰ ਵਿਖਾਲਾ, ਠੀਕ ਹੈ ਜੀ। ਇੱਕ ਸਾਰ ਲੇਵਾ। ਸੋ ਵਜਨ ਵੱਟਾ ਪੂਰਾ, ਮੇਰਾ ਵੀਰ ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਗੱਲ ਤੁਸੀਂ ਆਈਡੀਆ ਮੰਨ ਕੇ ਆਇਓ ਵੀ ਸੋਹਣਾ ਵਜਨ ਵੱਟਾ ਆ। ਹੈਪੀ ਮੋੜ ਤੋਂ ਲੈ ਚਲੋ। ਪੂਰੀ ਸ਼ਾਨਦਾਰ ਕੁਆਲਿਟੀ ਹੈ, ਠੀਕ ਹੈ ਜੀ, ਸ਼ਾਨਦਾਰ ਤੇ ਜਾਨਦਾਰ ਕੁਆਲਿਟੀ।
ਮੈਂ ਕਹਿਣਾ ਸੰਧੂ ਸਾਹਿਬ ਹਾਥੀ ਦਾ ਬੱਚਾ ਹੀ ਆ ਤੇ ਮੈਂ ਕਾਹਦੀ ਆ।
ਸੋ ਬਹੁਤ ਘੱਟ ਸਫਾਈਆਂ ਤੇ ਬਹੁਤ ਘੱਟ ਬਖਾਲੇ ਦੋਸਤੋ ਇਹੋ ਜਿਹੇ ਪਸ਼ੂ ਮਿਲਦੇ ਆ।
ਸੰਧੂ ਸਾਹਿਬ ਟਾਮੀ ਟਾਮੀ ਮੈਂ ਨੂੰ ਚੱਡਾ ਲਾਦਾ, ਸਫਾਈ ਵੇਖ ਲਓ ਮੈਂ ਦੀ ਕਿੰਨੀ ਆ।
ਆਹ ਲਓ ਜੀ,
ਲਓ ਵੇਖ ਲਓ, ਮੰਨਦੇ ਜੋ ਨਾ।
ਹਾਂ ਹਾਂ ਹਾਂ, ਆਹ ਲਓ ਜੀ, ਕਰੋ ਚੈੱਕ ਜੀ। ਸੋ ਬਖਾਲਾ ਦੇਖੋ, ਬਹੁਤ ਜ਼ਿਆਦਾ ਪਿਆਰੀ ਦੋਸਤੋ, ਬਿਲਕੁਲ ਸ਼ਾਨਦਾਰ ਕੁਆਲਿਟੀ ਦੇ ਵਿੱਚ ਅਡਰ, ਸੋਹਣਾ ਹਵਾਨਾ, ਸੋਹਣੇ ਥਣ, ਵਿੱਥ ਵਿਰਲ ਬਹੁਤ ਜ਼ਿਆਦਾ ਖੂਬਸੂਰਤ, ਬਹੁਤ ਪਿਆਰੀ ਦਿੱਖ।
ਧਾਰਾਂ ਧੂਰਾਂ ਵੀ ਏਦਾਂ ਹੀ ਬਹਿ ਜਾਓ ਭਾਵੇਂ ਐਡੀ ਚੰਗੀ। ਲਓ ਇੱਧਰ ਇਹ ਲਿਓ, ਲਓ ਆ ਵੇਖ ਲਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਚੋਣ ਵੀ ਐ ਪੋਲੀ ਵਾਲਾ, ਕੋਈ ਇਹ ਨਾ ਕਵੇ ਪਾਣੀ ਸਖਤ ਸੁਖਤ ਧਾਰ ਆ।
ਠੀਕ ਹੈ ਜੀ, ਠੀਕ ਹੈ,
ਆਵਲ ਥਣਾ ਦੇ ਮਾੜੀ ਮੋੜੀ ਜਿਹੀ ਭਾਲ ਹੈਗੀ ਆ, ਵੇਖ ਲਓ।
ਬਿਲਕੁਲ ਬਿਲਕੁਲ।
ਬਾਕੀ ਸਫਾਈਆਂ ਬੜੀਆਂ, ਮੈਂ ਪਾ ਮਗਰੋਂ ਦੀ ਬਾਈ ਐ ਠੰਡੀ ਧੀਰੀ ਏਡੀ ਕੋਈ ਮੈਂ ਨਹੀਂ ਠੰਡੀ ਧੀਰੀ ਲੱਗਦੀ।
ਹਾਂ
ਲਓ ਆ ਮਗਰੋਂ ਚੁੰਬੜੇ ਰਹੋ ਮੈਂ ਨੂੰ, ਇਹੋ ਜਿਹੀ ਗੱਲਬਾਤ ਨਹੀਂ ਕੋਈ। ਲਓ ਮਗਰੋਂ ਧਾਰਾਂ ਮਾਰ ਦਿੰਦੇ ਆ।
ਹੂੰ।
ਗਾਂ ਹੀ ਆ ਤੇ ਮੈਂ ਕਰਦੀ ਸੰਧੂ ਸਾਹਿਬ, ਐਡੀ ਠੰਡੀ ਧੀਰੀ ਨਿੱਘੀ ਮੈਂ ਨਹੀਂ ਲੱਭਦੀ।
ਠੀਕ ਆ ਜੀ। ਹੈਪੀ, ਦੀ ਡਿਮਾਂਡ ਕੀ ਕਰਦਾ?
ਸੰਧੂ ਮੁੱਲ ਕਰਦੇ ਇੱਕ ਵੀਹ, ਇੱਕ 15 ਚ ਮਾਣ ਤਾਨ ਕਰ ਦਾਂਗੇ, ਇੱਕ 10 ਦੀ ਮੈਂ ਹਾਂ ਨਾ ਦੇ ਦਾਂਗੇ ਬਸ।
ਇੱਕ ਵੀਹ, ਇੱਕ 15 ਚੋਂ। ਲਓ ਵੀ ਦੋਸਤੋ, 1,10,000 ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਬਹੁਤ ਖੂਬਸੂਰਤ ਵਿਖਾਲਾ।
ਸਮਝੋ ਦੁੱਧ 15-16 ਕਿਲੋ ਮੈਂ ਭਰਾਈ ਜਾਊਗੀ, ਪਰ ਆਪਾਂ ਮੈਂ ਥੱਲੇ ਜ਼ਰਾ 4 4.5 ਕਿਲੋ ਬੋਲਾ ਚ ਹੋਇਆ ਜੋ। ਹਾਂਜੀ, ਤੈਨੂੰ ਹੁਣ ਤੇ ਸਾਨੂੰ ਵੀ ਧਾਰਾਂ ਵਾਲਾ ਸਿਸਟਮ ਹੀ ਆ, ਜੇ ਗੱਭਣ ਵਾਲਾ ਹਿਸਾਬ ਹੀ ਆ।
ਲਓ ਜੀ, ਬਹੁਤ ਪਿਆਰਾ ਵਿਖਾਲਾ, 1,10,000 ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ, ਛੋਟ ਛੱਪਾ ਕਰ ਦਾਂਗੇ ਵੀਰ ਦਾ ਇਹਦਾ ਮਾਣ ਤਾਨ।
ਠੀਕ ਹੈ ਜੀ। ਅੱਛਾ ਹੈਪੀ, ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾ ਮੇਰਾ ਭਰਾ।
ਇਹ ਸਮਝੋ ਦੂਜਾ ਸੂਆ ਝੋਟੀ ਆ, ਇਹਨੂੰ ਆ ਸੂਈ ਨੂੰ ਛੇਵਾਂ ਦਿਨ ਆ, ਛੇਆਂ ਦੇ ਨਾਲ ਹੀ ਸੂਈ ਆ।
ਦੂਜਾ ਸੂਆ, ਕਿੰਨਾ ਟਾਈਮ ਹੋ ਗਿਆ? 6 ਦਿਨਾਂ ਦੀ ਸੂਈ ਆ। ਬੱਚਾ ਮਗਰ?
ਮਗਰ ਕੱਟੀ ਇਹਦੇ ਵੀ, ਕੱਟੀ ਵੀ ਕਾਲੀ ਸ਼ਾਹ ਵੇਖ ਲਓ।
ਲਓ ਜੀ, ਮਗਰ ਕੱਟੀ ਆ, ਕੱਟੀ ਇੱਕ ਰੰਗ ਹੀ ਆ।
ਹਾਂਜੀ ਹਾਂਜੀ,
ਲਓ ਜੀ, ਮਗਰ ਕੱਟੀ ਆ ਗਈ ਆ ਦੋਸਤੋ।
ਆ ਵੇਖ ਲੈ ਕਾਲੀ ਸ਼ਾਹ ਆ, ਪੂਛ ਤੇ ਮਾੜੇ ਵਾਲ ਚਿੱਟੇ ਆ।
ਅਦਰ ਵੀ ਬਿਲਕੁਲ ਆ, ਪੂਛ ਹੀ ਥੋੜੀ ਜਿਹੀ ਮਗਰ ਜਿਹੜੀ ਵਾਈਟ ਆ।
ਮੈਂ ਪਰ ਸਾਰੀ ਕਾਲੀ ਸ਼ਾਹ ਜੋ।
ਸੂਆ ਦੂਜਾ ਹੈ ਜੀ।
ਦੂਜਾ ਸੂਆ ਦੂਜਾ,
ਅੱਜ ਹੈਪੀ 5-6 ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਹੁਣ?
ਛੇਵਾਂ ਦਿਨ, ਛੇਵਾਂ ਦਿਨ ਅੱਜ। ਸੰਧੂ ਸਾਹਿਬ 12 ਕਿਲੋ ਦੁੱਧ ਹੋਊਗਾ ਐ ਮਿੰਤੀ ਵਾਲਾ, ਵਿਖਾਲਾ ਭਾਵੇਂ 13-14 ਦਾ ਕਰਾ ਦੇ ਦੁੱਧ। ਉਹ ਆਂਦੇ ਸਾਡੀ ਮੈਂ 15-16 ਕਿਲੋ ਭਰਾਊਗੀ, 13 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਜਿਹੜਾ ਆਪਾਂ ਇੱਥੋਂ ਚਵਾ ਦਾਂਗੇ 12 ਕਿਲੋ।
ਮੈਂ ਕਹਿੰਦਾ ਚਵਾ ਕੇ ਦੇਵਾਂਗੇ 12 ਕਿਲੋ। ਸੰਧੂ ਉਦੋਂ ਗਾਵਾਂ ਵੇਚੀਆਂ ਨਾ, ਦੋ ਦੋ ਟਾਈਮ ਲੀਟਰ ਮਰਾ ਕੇ ਦਿੱਤੀਆਂ ਅਗਲਿਆਂ ਨੂੰ, ਇੱਥੇ ਆਪਣੇ ਲਾਗੇ ਏਰੀਏ 'ਚ ਗਈਆਂ ਵਾ।
ਠੀਕ ਹੈ, ਠੀਕ ਹੈ।
ਹਾਂਜੀ, ਮਿੰਤੀ ਦਾ ਦੁੱਧ ਆਪਾਂ ਇਹ ਨਹੀਂ ਇੱਕ ਕਹਿ ਤਾ ਗੱਲ, ਬਣਾ ਕੇ ਦਿੱਤਾ ਦੁੱਧ ਆਪਾਂ।
ਲਓ ਵੀ ਦੋਸਤੋ, 12 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, 6 ਦਿਨਾਂ ਦੀ ਸੂਈ।
ਬਾਕੀ ਚੋਣ ਇਹ ਵੀ ਬਹੁਤ ਜ਼ਿਆਦੀ ਆ।
ਕੋਈ ਮੇਰਾ ਭਰਾ ਆਪਦੀ ਦੋ ਡੰਗ ਚੋਵੇ, ਚਾਰ ਟਾਈਮ ਚੋਵੇ, ਚੋਣੀ ਤੁਸੀਂ ਆ, ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਠੀਕ ਹੈ ਜੀ, ਤੇ ਤਸੱਲੀ ਆਪਦੀ ਕਰ ਲਿਓ।
ਬਾਕੀ ਕੋਈ ਇਦਾਂ ਵੀ ਵੀਰ ਆਨਲਾਈਨ ਵੀ ਖੜਦਾ ਏ, ਤੁਹਾਨੂੰ ਤਾਂ ਬਗਾਨੇ ਦਾ ਜ਼ਿਆਦਾ ਕਿਲੋ 2 ਕਿਲੋ ਡੰਗਰ ਫਰਕ ਪਾ ਜਾਂਦਾ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤਾਂ ਉਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਵੇ। ਤੇ ਮੈਂ ਵੇਖ ਲਿਓ ਇਹ ਵੀ ਵੇਖ ਲਓ ਇਧਰ
ਆਹ ਦੇਖੋ ਜੀ।
ਇਧਰ ਲੋ, ਕੋਈ ਚੱਕਰ ਨਹੀਂਗਾ। ਬੱਚਾ ਲਾ ਤੁਹਾਨੂੰ ਵਿਖਾ ਦਿੰਦਾ, ਡਰ ਗਈ ਮੈਂ ਥੋੜੀ ਜਿਹੀ।
ਠੀਕ ਆ। ਲੈ ਹੈਪੀ, ਨਾਲ ਦੀ ਨਾਲ ਹੀ ਖੋਲ ਕੇ ਦਿਖਾਈਏ।
ਬਾਕੀ ਚੋਣ ਚਾਣ ਸਫਾਈਆਂ ਵੇਖ ਲਓ ਮੈਂ ਕਿੰਨੀਆਂ ਇਹਦੀਆਂ।
ਆ ਨਹੀਂ, ਪੂਰਾ ਸਫਾਈ ਵਾਲਾ ਚੱਡਾ ਬਹਾਨਾ, ਸੋਹਣੀ ਵੰਡ ਤੇ ਥਣ ਲੱਗਾ, ਠੀਕ ਆ ਜੀ।
ਹਾਂਜੀ,
ਕੱਦ ਕੁੱਦ ਵੀ ਇਹਦਾ ਦੋਸਤੋ ਵੱਡਾ ਹੀ ਆ, ਇੱਕ ਰੰਗ ਆ,
ਸਮਝੋ ਬਹੁਤ ਹੀ ਮੈਂ ਚੌੜੀ ਪੂਰੀ ਵੱਡੀ ਮੈਂ ਮਾਦੇ ਕਾਲੀ ਸ਼ਾਹ ਮੈਂ ਵੇਖ ਲਓ।
ਠੀਕ ਆ ਜੀ। ਵੇਲ ਪੱਖੋਂ ਵੇਖੋ, ਵੇਲ ਵੀ ਸੋਹਣੀ ਆ ਤੇ ਕੱਦ ਵੀ ਸੋਹਣਾ। ਇਸ ਵਕਤ 12 ਕਿਲੋ ਦੁੱਧ ਤੇ ਚੱਲਣ ਡਈ ਹੈ।
ਪਾ ਮੰਜਾ ਡਾ ਕੇ ਮੈਂ ਤੇ ਲੰਮੇ ਪੈ ਜਾਓ, ਏਡੀ ਮੈਂ ਚੌੜੀ ਵੇਖ ਲਓ ਉੱਤੋਂ ਪੁੱਠਾ ਪੱਠਾ ਵੇਖੋ ਮੈਂ ਦਾ ਕਿੱਦਾਂ ਦਾ।
ਹਾਂ, ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਹੈ ਜੀ। ਉਹ ਤੁਸੀਂ ਤਸੱਲੀ ਕਰ ਹੀ ਲੈਣੀ ਆ। ਹਾਂ, ਐ ਲੰਮੀ ਤੋਰ ਲਿਆ ਜੀ ਹੈਪੀ। ਉੱਪਰੋਂ ਜਿਹੜਾ ਦੋਸਤੋ ਪਿੱਠ ਪੁੜੇ ਵਾਲੀ ਸਾਈਡ ਤੋਂ ਦੇਖੋ, ਚੌੜਾ ਪਿੱਠ ਪੁੜਾ
ਮੈਂ ਕਹਿੰਦਾ ਸਮਝੋ 2 ਫੁੱਟ ਚੌੜੀ ਨਹੀਂ ਏਡੀ ਮੈਂ ਲੰਮੀ ਚੌੜੀ ਜਿਹੀ ਥੱਲੇ ਉਹਦੇ ਉੱਤੋਂ।
ਤੇ ਚੌੜਾ ਬੜਾ ਪੁੱਠਾ ਪੱਠਾ ਬਹੁਤ ਜ਼ਿਆਦਾ ਚੌੜਾਈ ਦੇ ਵਿੱਚ।
ਹਾਂਜੀ ਹਾਂਜੀ, ਕਾਲੀ ਸ਼ਾਹ ਕੋਈ ਇੱਕ ਚਿੱਟਾ ਹੁਣ ਵਾਲ ਹੋਊ ਮੈਂ ਦੇ।
ਹਾਂ,
ਹਾਂਜੀ, ਪੂਛ ਤਾਂ ਹੀ ਮੈਂ ਕਾਲੀ ਸ਼ਾਹ ਵਾ। ਮੈਂ ਬੰਦੇ ਉਧਰੋਂ ਲਿਆ ਗਿਆ ਪਹਿਲਾ ਸੂਆ, ਆਪਾਂ ਪਰ ਇਧਰੋਂ ਲਏ, ਆਪਾਂ ਨਹੀਂ ਕਹਿਣਾ ਉਧਰੋਂ ਲੈ ਕੇ ਆਏ ਆ।
ਠੀਕ ਹੈ ਜੀ। ਹਾਂ, ਮੋੜ ਲਓ ਜੀ।
ਅੱਛਾ ਹੈਪੀ, ਇਹਦੀ ਕੀ ਡਿਮਾਂਡ ਕਰਦਾ ਵੀਰ?
ਸਾਨੂੰ ਤਾਂ ਮੁੱਲ ਕਰਦੇ ਦਾ 1.15 ਮੈਂ ਦਾ।
ਆ
ਇਹਦਾ 1.10 ਚੋਂ ਮਾਨ, 1.5 ਦੀ ਮੈਂ ਦੇ ਦਾਂਗੇ।
1.5 ਦੀ।
ਹਾਂਜੀ, ਚੋਂ ਵੀ ਆਏ ਦਾ ਮਾਨ ਤਾਨ ਕਰ ਦਾਂਗੇ ਵੀਰ ਦਾ।
ਲਓ ਜੀ, 1,05,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ। ਸੋ ਬਾਕੀ ਚੋਣ ਚਾਣ ਇੱਕ ਨੰਬਰ ਆ ਦੋਸਤੋ, ਚਵਾਈ ਬਹੁਤ ਵਧੀਆ ਤੇ ਥਣ ਥੁਣ ਤੁਸੀਂ ਆ ਵੇਖ ਲਓ, ਠੀਕ ਆ ਜੀ।
ਉਹਦਾ ਪੂਰੀ ਚੌੜੀ ਚਾੜੀ ਮੈਂ ਵੇਖ ਲਓ ਤੋਂ ਵੀ। ਪੁੱਠਾ ਪੱਠਾ ਮੈਂ ਦਾ ਵੇਖ ਲਓ ਕਿੱਡਾ ਚੌੜਾ।
ਠੀਕ ਹੈ ਜੀ। ਸੋ ਚੌੜਾ ਪਿੱਠ ਪੁੜਾ, ਥਣ ਲੇਵੇ ਵਾਲੇ ਬੰਨੇ ਪੂਰੀ ਸਾਫ।
ਇਧਰ ਵੇਖ ਲਓ। ਬਸ ਜੀ, 1.3 ਦੀ ਮੈਂ ਦੇ ਦਾਂਗੇ। 1.3 ਦੀ, 1.3 ਦੀ ਮੈਂ ਦੇ ਦਾਂਗੇ।
1.3 ਦੀ। ਲਓ ਜੀ, 1.3 ਦੀ ਹਾਂ ਨਾ।
ਸ਼ੋਰ ਛੱਪਾ ਹੀ ਹੋਊਗਾ ਮੌਕੇ ਤੇ।
ਅੱਗੇ ਹੈਪੀ ਆਪਣੇ ਕੋਲ ਆ ਖੜੀ ਜਿਹੜੀ ਤੀਜੇ ਨੰਬਰ ਤੇ।
ਇਸ ਨੂੰ ਤਾਂ ਨੀਲੀ ਚ ਆਉਂਦੀ ਮੈਂ, ਬਾਰਡਰ ਏਰੀਏ ਤੋਂ ਮੈਂ ਆਪਾਂ ਲਈ ਆ।
ਹਾਂਜੀ, ਆ ਇਹਦਾ ਸੂਆ ਤੀਜਾ, ਦਿਨ ਕਿੰਨੇ ਹੋ ਗਿਆ ਅੱਜ?
ਹਾਂਜੀ, ਪੂਰੀ ਮੈਂ ਵੱਡੀ ਹੈ ਵੀ, ਸੂਆ ਤੀਜਾ ਏ। ਇਹਨੂੰ ਸੂਈ ਨੂੰ ਅੱਜ ਦਵਾਂ ਦੇਣਾ, ਕੱਟਾ ਮਗਰ ਇਹਦੇ।
ਉਹ ਮਗਰ ਨੀਲੀ ਦਾ ਕੱਟਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਨੀਲੀ ਦਾ ਹੀ ਪੱਖ ਇਸ ਮੱਝ ਦੇ ਵਿੱਚ ਆ, ਮਗਰ ਕੱਟਾ ਵੀ ਨੀਲੀ ਦਾ ਹੀ ਆ। ਦੁੱਧ ਹੈਪੀ ਹੁਣ ਇਸ ਵਕਤ ਕਿੰਨਾ?
ਸੰਧੂ ਸਾਹਿਬ 10 ਕਿਲੋ ਦੁੱਧ ਆ ਮੈਂ ਥੱਲੇ।
10 ਕਿਲੋ।
ਮੈਂ ਕਹਿੰਦਾ ਕੋਈ ਮਿਣ ਕੇ ਲੈ ਜੇ ਤੇ 9 ਦੀ ਗਰੰਟੀ ਹੋਊਗੀ, ਹੋਊਗਾ 10 ਕਿਲੋ ਹੀ।
ਲਓ ਜੀ, ਦੁੱਧ ਦੋਸਤੋ 10 ਕਿਲੋ ਆ, 9 ਕਿਲੋ ਦੀ ਪੂਰੀ ਗਰੰਟੀ ਆ, ਤਸੱਲੀ ਆ। ਕੋਈ ਵੀਰ ਮਿੰਤੀ ਗਿਣਤੀ ਆਪਣੀ ਕਰਕੇ ਲੈ ਕੇ ਜਾਵੇ, ਠੀਕ ਆ। ਸੋ ਸਿੰਗਲ ਹੱਡੀ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਬਿਲਕੁਲ ਪਤਲੇ ਪਿੰਡੇ ਦੀ ਆ।
ਉਹਦਾ ਸਫਾਈਆਂ ਸਫਾਈਆਂ ਇਹਦੀਆਂ ਮੈਂ ਦੀਆਂ ਵੇਲੋ ਕਿਦਾਂ ਦੀਆਂ ਜੇ।
ਆ ਲਓ ਜੀ, ਕਰਾਂਗੇ ਚੈੱਕ,
ਥਣ ਥੁਣ ਉਹ ਕਿਦਾਂ ਲੱਗਾ, ਪੀੜੀ ਦੇ ਪਾਵੇ ਹੀ ਆ ਇਹਦੇ ਫਿਰ ਲੱਗਾ ਨਾ ਵਿਰਲਾਂ ਦੇ।
ਠੀਕ ਆ ਜੀ।
ਮਗਰੋਂ ਵੇਲੋ ਕਿੱਦਾਂ ਸਫਾਈ ਸਫਾਈ ਮੈਂ ਦੀ ਵੇਖ ਲਓ।
ਆ ਕਰੋ ਚੈੱਕ, ਠੀਕ ਹੈ ਜੀ। ਬਹੁਤ ਸੋਹਣੀ ਵੰਡ, ਵਿਰਲ ਬਹੁਤ ਜ਼ਿਆਦਾ ਸੋਹਣੀ ਆਪਸੀ ਥਣਾਂ ਦੀ।
ਉਹ ਜਿੱਦਾਂ ਉਹ ਪਹਿਲੇ ਨੰਬਰ ਵਾਲੀ ਮੈਂ ਉਹਨੂੰ ਉਦਾਂ ਹੀ ਲੱਗਾ ਦੇ ਥਣਾਂ ਦਾ ਨਖੇੜਨ ਖੋੜ।
ਹਾਂ, ਲੈ ਵੀਰ ਹੈਪੀ, ਇਹ ਵੀ ਖੋਲ ਦੇ। ਸੋ ਦੋਸਤੋ 10 ਕੁ ਦਿਨਾਂ ਦੀ ਸੂਈ ਆ, 10 ਕੁ ਦਿਨਾਂ ਦਾ ਸੂਆ, ਮਗਰ ਕੱਟਾ ਮੇਲ ਕਾਫ ਆ ਤੇ ਦੁੱਧ ਵੀ ਜਿਹੜਾ ਨੈਟ 10 ਕਿਲੋ, ਪਰ 9 ਕਿਲੋ ਮੰਨ ਕੇ ਕੋਈ ਸੌਦਾ ਕਰਨੀ, ਠੀਕ ਆ। ਤੇ ਵਜਨ ਵੁਜਨ ਪੂਰਾ ਇਸ ਮੈਂਹ ਦਾ ਵੀ, ਠੀਕ ਆ, ਵਜਨ ਵਟਾ ਪੂਰਾ।
ਉਹਦਾ ਇਹਦਾ ਵੀ ਕੱਦ ਪੂਰ ਪੂਰਾ ਵਾ, ਵਜਨ ਪੂਰਾ, ਕੱਦ ਕਾਠ ਵੱਡਾ।
ਆ ਕਰੋ ਚੈੱਕ। ਚੋਣ ਚਾਣ ਭੂਰ ਛੱਟੇ ਤੋਂ ਰਹਿਤ ਹੈ।
ਮੈਂ ਕਹਿੰਦਾ ਜੀ ਬਹੁਤ ਜ਼ਿਆਦੀਆਂ ਸੰਧੂ ਚੋਣ ਚੰਗੀਆਂ ਵਾ, ਭੂਰ ਛਿੱਟਾ ਧਾਰ ਸਖਤ ਵੀ ਹੋਵੇ ਤਾਂ ਵੀ ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ, ਇਹਨੇ ਕੋਈ ਦੂਰੋਂ ਵੀਰ ਭੈਣ ਭਰਾ ਆਉਂਦਾ ਤਾਂ ਆਪਾਂ ਇਹ ਗੱਲ ਜੋ ਹੋਊਗੀ ਉਹ ਦੱਸਾਂਗੇ।
ਹਾਂ,
ਹਾਂਜੀ,
ਲਓ ਵੀ ਭਰਾਵੋ, ਤੋਰਾ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਬਾਕੀ ਰੰਗ ਢੰਗ ਮੈਂਹ ਦੇ ਬੜੇ ਚੰਗੇ ਆ, ਕੱਦ ਕਾਠ ਸੋਹਣਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਵਜਨ ਵਟਾ ਵੀ ਬਹੁਤ ਵਧੀਆ। 10 ਦਿਨਾਂ ਦੀ ਸੂਈ ਆ, 9 ਕਿਲੋ ਦੁੱਧ, ਮਗਰ ਕੱਟਾ, ਤੀਜਾ ਸੂਆ। ਆ ਮੋੜ ਦੋ ਬਾਈ।
ਲੈ ਜੀ ਸੰਧੂ ਸਾਹਿਬ।
ਹਾਂਜੀ ਹਾਂਜੀ, ਮੋੜ ਦੋ।
ਲਓ ਜੀ, ਸੋ ਸਫਾਈਆਂ ਚੈੱਕ ਕਰੋ। ਬਹੁਤ ਜਿਹੜਾ ਦੋਸਤੋ ਬਰੀਕੀ ਚ ਲੇਵਾ।
ਉਹਨਾਂ ਦਾ ਬਾਰਡਰ ਏਰੀਆ ਦੀ ਮੈਂ ਠੱਪਾ ਲੱਗਾ ਮੈਂ ਨੂੰ ਸ਼ੀਗਾ ਵਗਿਆ ਜੋ।
ਹਾਂ,
ਕਰੈਕਟਰ ਨੀਲੀ ਜੀ ਆਉਂਦੇ ਵੇਲੇ ਚੱਡੇ ਚੁੱਡੇ ਤੇ ਨਿਸ਼ਾਨ ਨਿਸ਼ੂਨ ਹੈਗਾ।
ਲੈ ਹੈਪੀ, ਇਹ ਦੇ ਦਈਏ ਕਿੰਨੇ ਦੀ ਵੀਰ?
ਸੰਧੂ ਸਾਹਿਬ, ਮੁੱਲ ਕਰਦੇ ਆ ਤਾਂ ਆਪਾਂ 90 ਕਰ ਲਈਏ, 85 ਕਰ ਲਈਏ, 80,000 ਚੋਂ ਮਾਣ ਤਾਨ ਕਰ ਦਾਂਗੇ ਮੈਂ ਤਾਂ।
ਇਹ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਲ ਦੇਣਾ ਆਪਾਂ ਹੈ।
ਦੋ ਘੱਟ 80 ਦੀ ਮੈਂ ਦੇ ਦਾਂਗੇ, ਦੋ ਘੱਟ 80 ਦੀ।
2 ਘੱਟ 80, 78 ਦੀ।
ਹਾਂਜੀ, 77,000 ਸਾਨੂੰ ਹਾਂ ਨਾ ਹੀ ਮੈਂ ਦੇਣੀ ਆਪਾਂ, 77,000 ਦੀ ਹਾਂ ਨਾ ਹੀ ਬਸ।
ਲਓ ਵੀ ਦੋਸਤੋ, 77 ਦੀ। ਲਓ ਦੋਸਤੋ, 77,000 ਦੀ ਜਿਹੜੀ ਇਹ ਤੁਹਾਨੂੰ ਮਿਲ 77,000 ਦੀ।
ਹੋਊਗੀ ਉਹਦੇ ਨਾਲੋਂ ਵੀ ਗਿੱਠ ਉੱਚੀ ਹੋਊਗੀ ਮੈਂ ਪਰਲੀ ਨਾਲੋਂ ਵੀ, ਪਰ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਆਪਾਂ ਦੇ ਦਿੰਦੇ ਮੈਂ।
ਬਾਕੀ ਪਸ਼ੂ ਜਿਹੜੇ ਦੋਸਤੋ ਸਾਰੇ ਬਿਲਕੁਲ
ਦੁੱਧ ਮੈਂ ਚਾਹੀਦਾ 12 ਕਿਲੋ ਦੁੱਧ ਚਵਾਈ ਜਾਊ, 12 ਚਵਾ ਦੇ, 13 ਚਵਾ ਦੇ, ਪਰ ਜਿੰਨਾ ਆਪਣੇ ਘਰੇ ਹਾਜ਼ਰ ਆਪਾਂ ਓਨੇ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਕੋਕਾ ਪੀਸ ਆ, ਪੂਰੇ ਸਾਫ ਸੁਥਰੇ, ਪੂਰੇ ਤੁਸੀਂ ਵੇਖੋ ਸੀਲ ਸਾਊ, ਪੂਰੇ ਥਣ ਚੱਡਿਆਂ ਦੇ ਪੂਰੇ ਖਬਰਦਾਰ, ਬਹੁਤ ਵਧੀਆ ਜਿਹੜੇ ਨਗ ਜਿਹੜੇ ਅੱਜ ਦੋਸਤੋ ਮੱਝਾਂ ਦੇ ਵਿੱਚ। ਇੱਧਰ ਹੈਪੀ ਆਪਣੇ ਕੋਲ ਦੋ ਵਹਿੜਾਂ ਜਿਹੜੀਆਂ ਖੜੀਆਂ ਨੇ।
ਇਸ ਨੂੰ ਤਾਂ ਦੂਜਾ ਸੂਆ ਵੱਛੀ ਸੂਈ ਆ।
ਅੱਛਾ ਜੀ, ਕ੍ਰੋਸ ਚ ਅੰਗ ਵਿੱਚ ਆ ਗਈ।
ਹਾਂਜੀ, ਕ੍ਰਾਸ ਕ੍ਰਾਸ ਕ੍ਰਾਸ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਸੂਆ ਸੂਈ, ਮਗਰ ਵੱਛੀ ਇਹਦੇ, ਚੌਥਾ ਦਿਨ ਲਾ ਲਓ, ਤੀਜਾ ਦਿਨ ਲਾ ਲਓ।
ਮਗਰ ਵੱਛੀ ਆ। ਲਓ ਜੀ, ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਆ। ਤੇ ਥਣ ਵੀ ਕਰਮ ਵਾਲੀ ਦਾ ਵੇਖੋ ਤੁਸੀਂ, ਬਿਲਕੁਲ ਨੋਕ ਵਾਲਾ ਥਣ ਆ, ਹੱਥੀਂ ਚਵਾਈ ਵਾਲਾ ਥਣ ਲੱਗਾ। ਦੁੱਧ ਕਿੰਨਾ ਚਵਾਉਂਦੀ ਆ?
ਸੰਧੂ ਸਾਹਿਬ, ਬੌਲਾ ਇਸ ਟਾਈਮ 9 ਕਿਲੋ ਆ ਥੱਲੇ ਦੇ।
ਹਾਂ, ਕੱਲਾ ਕਹਿਣ ਵਾਲਾ ਤਾਂ ਨਹੀਂ ਹੈਪੀ 9 ਕਿਲੋ।
ਹਾਂਜੀ, ਮੈਂ ਕਹਿੰਦਾ ਆਪਾਂ ਬਣਾ ਕੇ ਦੇਵਾਂਗੇ ਦੋ ਟਾਈਮ ਭਾਵੇਂ ਤਿੰਨ ਟਾਈਮ ਮਿਣੇ ਕੋਈ।
ਇਹ ਨਾ ਹੋਵੇ ਵੀ ਦੂਰੋਂ ਨੇੜਿਓਂ ਆਪਣਾ ਵੀਰ ਆ ਜੇ ਤੇ ਖੱਜਲ ਖਰਾਬ ਹੋਵੇ।
ਮੈਂ ਕਹਿੰਦਾ ਸੰਧੂ ਸਾਹਿਬ ਇੱਥੇ ਚਵਾ ਕੇ ਦੇਵਾਂਗੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਬਸ ਜੀ।
ਵੀ ਇੱਥੇ ਚਵਾਉਣਾ ਔਰ ਆਪਾਂ ਕਿਹੜਾ ਵੀ ਸਾਲ ਭਰ ਤੇ ਨਹੀਂ ਆਂਦਾ ਵੀ ਸਾਲ ਭਰ ਉੱਥੇ ਚਵਾਉਣਾ।
ਸਹੀ ਗੱਲ, ਸਹੀ ਗੱਲ। ਸੰਧੂ ਸਾਹਿਬ, ਆਪਾਂ ਇੰਨੀ ਗੱਲ ਕਹਿ ਦਿੰਦੇ ਵੀਰ ਨੂੰ ਵੀ ਜਿਹੜਾ ਇੱਕ ਹੀ ਡੰਗਰ ਖਾਲੀ ਕਰ ਗਿਆ ਨਾ, ਦੂਜੇ ਟਾਈਮ ਉਹਨੇ ਆਪੇ ਕੇ ਚੋਲਿਆ, ਆਪੇ ਹੀ ਡੰਗਰ ਨੇ ਦੱਸ ਦੇਣਾ ਵੀ ਕਰਤੂਤ ਨਾ ਹੈਗਾ ਵਾ।
ਹਾਂ
ਉਹਦੇ ਨਾਲ ਆਪਾਂ ਸਫਾਈ ਨੇ ਸਿੰਗਾਂ ਵਾਲੀ ਗਾਂ ਵੀਰਾਂ ਨੂੰ।
ਹਾਂ
ਰਾਤ ਦੁੱਧ ਮਿਲਣਾ 7 ਕਿਲੋ, ਦਿਨੇ ਮੈਂ ਭਾਜੀ ਤੁਸੀਂ ਹੁਣ ਗਾਂ ਖਾਲੀ ਕਰਤੀ, ਦਿਨੇ 8.5 ਕਿਲੋ ਦੁੱਧ ਮਿਣ ਕੇ ਆਪ ਲੈ ਕੇ ਗਏ ਹੋ।
ਹਾਂ,
ਇਹਦੇ ਆਪਣੇ ਲਾਗੇ ਚਲ ਗਈ ਕਾਲਵੀਂ ਗਾਂ।
ਠੀਕ ਆ, ਠੀਕ ਆ, ਠੀਕ।
ਦਿਨੇ 8.5 ਕਿਲੋ ਦੁੱਧ ਮਿਣ ਕੇ ਦਿੱਤਾ। ਮੈਂ ਭਾਜੀ ਰਾਤ ਦਾ ਦੁੱਧ ਨਾ ਮਿਣੋ ਤੁਸੀਂ, ਦਿਨ ਵਾਲਾ ਵੇਖਿਓ। ਹਾਂਜੀ, ਹੁਣ 9 ਕਿਲੋ ਬਣਾ ਕੇ ਦੇਵਾਂਗੇ।
ਵੀ 9 ਲੀਟਰ ਹੈਗਾ ਹੁਣ ਇਹਦੇ ਥੱਲੇ।
ਹਾਂਜੀ
ਲਓ ਦੋਸਤੋ, ਵੈਸੇ ਦੁੱਧ ਵੀ ਇੰਨਾ ਕਿ ਕਰਮ ਵਾਲੀ ਚਵਾ ਦੂਗੀ, ਠੀਕ ਆ ਜੀ, ਪੂਰਾ ਸੂਆ ਪਰ।
ਸੰਧੂ ਸਾਹਿਬ, ਮੈਲਾ ਮੂਲਾ ਮਾਰੇ ਤਾਂ 11-12 ਕਿਲੋ ਵੈੜ ਨੇ ਚਵਾਉਣਾ ਵਾ।
ਠੀਕ ਹੈ ਜੀ।
ਹਾਂਜੀ, 10 ਚਵਾ ਦੇ, 11 ਚਵਾ ਦੇ।
ਲਓ ਹਾਂ, ਹੈਪੀ ਖੋਲ ਕੇ ਦਿਖਾ ਦਈਏ। ਬੱਚਾ ਮਗਰ ਵੱਛੀ ਆ।
ਵੱਛੀ ਵੱਛੀ ਬਹੁਤ ਟੌਪ ਦੀ ਸਾਹੀਵਾਲ, ਤੈਨੂੰ ਵੱਛੀ ਵਿਖਾਉਂਦੇ ਆ।
ਠੀਕ ਆ ਜੀ। ਲਓ ਦੋਸਤੋ, ਮਗਰ ਇਹਦੇ ਵੱਛੀ ਆ, ਸਾਹੀਵਾਲ ਅੰਗ ਦੇ ਵਿੱਚ ਮਗਰ ਵੱਛੀ ਆ।
ਉਹਦਾ ਵੱਛੀ ਜੋ ਆ ਵੇਖ ਲਓ।
ਆਹ ਕਰੋ ਚੈੱਕ, ਠੀਕ ਆ ਜੀ। ਫੀਮੇਲ ਕਾਫ ਆ, ਮਗਰ ਸਾਹੀਵਾਲ ਅੰਗ ਦੇ ਵਿੱਚ ਵੱਛੀ ਆ। ਤੇ ਹਾਈਟ ਜਿਹੜੀ ਇਹਦੀ ਦੋਸਤੋ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲਿਓ।
ਮੈਂ ਬਾਕੀ ਸੂਸ ਆ ਚਾਹੀਏ ਜੇ।
ਤੇ ਕ੍ਰੋਸ ਵੈੜ ਆ, ਕਿਸੇ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਆਪਾਂ ਗੱਲ ਕਰੀਏ ਕੋਈ ਗਰਮੀ ਦਾ ਕੋਈ ਜਿਹੜਾ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਇਹੋ ਜਿਹੇ ਪਸ਼ੂ ਨੂੰ।
ਸੰਧੂ ਸਾਹਿਬ, ਨਾ ਨੂੰ ਠੰਡ ਲੱਗਣੀ, ਨਾ ਨੂੰ ਗਰਮੀ ਲੱਗਣੀ।
ਤੇ ਠੰਡ ਕਿਉਂ ਨਹੀਂ, ਠੰਡ ਤਾਂ ਲੱਗੂ।
ਠੰਡ ਜੇ ਨਿੱਘੇ ਥਾਂ ਬੰਨੂਗਾ ਫਿਰ ਤੇ ਲੱਗਣੀ ਲੱਗਣੀ ਆ।
ਹਾਂ, ਇਹ ਨਾ ਨਾ ਕਹਿ ਦਈਏ ਧੁੰਦਾਂ ਤਰੇਲਾਂ 'ਚ ਬਾਹਰ ਬੰਨ੍ਹਦੇ ਆ, ਠੰਡ ਵੀ ਲੱਗ ਸਕਦੀ ਆ।
ਨਹੀਂ ਨਹੀਂ, ਇਹ ਤੇ ਗੱਲ ਹੈ ਬਸ ਜੀ, ਪਰ ਗਰਮੀ ਨਹੀਂ ਮਨਾਈ, ਬਸ ਧੁੱਪੇ ਬੰਨ੍ਹ ਛੱਡੋ ਇਹਨੂੰ।
ਚਲੋ ਕੇਅਰ ਕਰਨੀ ਤਾਂ ਆਪਣਾ ਫਰਜ਼ ਬਣਦਾ ਬਾਕੀ। ਹਾਂ, ਕ੍ਰੋਸ ਅੰਗ ਆ ਦੋਸਤੋ, ਠੀਕ ਆ ਜੀ।
ਕਈ ਕਈ ਬੰਦੇ ਕਹਿੰਦੇ ਨਵਾ ਕੇ ਸੁੱਕਣੇ ਪਾਉਣੀ ਆ।
ਛੋਟੀ ਬਰੀਡ ਆ, ਕ੍ਰੋਸ ਅੰਗ ਆ। ਕਿਸੇ ਰਕਮ ਦਾ ਕੋਈ ਮੇਰਾ ਵੀਰ ਕਾਹਲੀ ਕੂਲੀ ਨਹੀਂ ਪੈਂਦੀ ਗੀ। ਹੈ ਪੂਰੀ ਜਿਹੜੀ ਠੰਡੀ ਧੀਰੀ ਆ।
ਸੰਧੂ ਸਾਹਿਬ, ਕਾਲੀ ਵਾਲੀ ਨਾ ਹੈਗੀ, ਕਰਮ ਵਾਲੀ ਠੰਡੀ ਧੀਰੀ ਲਓ।
ਲੈ ਵੀਰ ਹੈਪੀ, ਮੋੜ ਲਾ।
ਆਹ ਵੱਛੀ ਉਸ ਨੂੰ ਸਭ ਮਗਰ ਇਹਦੇ।
ਮਗਰ ਵੱਛੀ ਵੇਖੋ ਤੁਸੀਂ, ਠੀਕ ਆ ਜੀ।
ਆ ਨਾੜੂ ਨੂੰ ਵੱਛੀ ਦੀ ਝੋਲੀ ਵੇਖੋ ਹੁਣ ਤੋਂ ਹੀ।
ਇਹ ਵੀ ਚੰਦ ਦਾ ਟੁਕੜਾ ਹੀ ਆ ਮਗਰ।
ਆ ਵੇਖੋ ਝੋਲੀ ਝਾਲੀ ਵੇਖੋ ਵੱਛੀ, ਇੱਧਰ ਵਿਖਾਵਾਂ ਤੁਹਾਨੂੰ।
ਲੈ ਜੀ।
ਆ ਵੇਖ ਲਓ ਝੋਲੀ ਹੁਣ ਤੋਂ ਹੀ। ਆ ਵੇਖ ਲਓ।
ਲੈ ਹੈਂ। ਸੋਹਣੀ ਵੱਛੀ ਹੈ, ਠੀਕ ਆ ਜੀ।
ਕਈਆਂ ਵੀ ਡਿਮਾਂਡ ਵੱਛੀ ਵਾਲੀ ਲੈਣੀ ਆ। ਪਿਓਰ ਸਾਹੀਵਾਲ ਵੱਛੀ ਜੋ ਮਗਰ ਧੁੰਨ ਧੰਨ ਵੇਖ ਲਓ ਕਿਦਾਂ ਦਾ ਝਾਲਰ ਝੂਲਰ ਵੈੜ ਦੀ।
ਵੱਛੀ ਵੀ ਜਿਹੜੀ ਦੋਸਤੋ ਬਹੁਤ ਜ਼ਿਆਦਾ ਸੋਹਣੀ ਆ ਮਗਰ, ਠੀਕ ਆ। ਤੇ ਵੀ ਵੀਰਾਂ ਦਾ ਸ਼ੌਂਕ ਹੁੰਦਾ ਮਗਰ ਚਲ ਬੱਚਾ ਫੀਮੇਲ ਕਾਫ ਹੋਵੇ, ਠੀਕ ਆ ਜੀ।
ਉਹਦਾ ਕਈ ਸਾਂਭ ਸੂੰਭ ਲੈਂਦੇ, ਤੁਹਾਨੂੰ ਪਤਾ ਹੀ ਆ।
ਸੋ ਬੱਚੀਆਂ ਬੁੱਛੀਆਂ ਵਾਲੀਆਂ ਕਈ ਵੀਰ ਵਹਿੜਾਂ ਭਾਲਦੇ ਆ ਤੇ ਉਹਨਾਂ ਲਈ ਤੋਹਫਾ ਚੀਜ਼ ਆ।
ਹਾਂਜੀ।
ਹੁਣ ਇਸ ਵਕਤ ਵੈਸੇ 9 ਲੀਟਰ ਤੇ ਚੱਲਣ ਡਈ ਆ, ਦਿਨ ਹਜੇ ਕੁਛ ਵੀ ਨਹੀਂ ਗੇ, ਥੋੜੇ ਦਿਨ ਹੋਏ ਆ ਮੈਲੇ ਮੂਲੇ ਤੋਂ ਚੱਲੂਗੀ ਕਰਮ ਵਾਲੀ, ਦੁੱਧ ਵੀ ਵਧੂਗੀ ਅਜੇ, ਠੀਕ ਆ। ਲੈ ਵੀ ਹੈਪੀ, ਇਹ ਵੈੜ ਦੇਈਏ ਕਿੰਨੇ ਦੀ?
ਸਮਝਾ ਮੁੱਲ ਕਰ ਦਾ 35,000 ਰੁਪਈਆ, 33,000 ਦੀ ਵੈੜ ਦੇ ਦਾਂਗੇ।
ਹਾਂ,
ਕਰ ਦਾਂਗੇ ਵੀਰ ਦਾ ਮਾਣ ਤਾਣ ਇਹਦਾ।
33 ਦੀ। 33 ਜ਼ਿਆਦਾ ਹੀ ਕਰਦੇ ਖੁੱਲਾ।
32 ਦੀ ਦੇ ਦਾਂਗੇ। ਜੇ ਕੋਈ ਜੋੜੀ ਲਊ ਹੋਰ ਕਰ ਦਾਂਗੇ ਮਾਣ ਤਾਣ।
ਬਸ ਕੱਢਦੀ ਕਸਰਾਂ ਜਿੰਨੀਆਂ ਨਿਕਲਦੀਆਂ ਹੁੰਦੀਆਂ।
ਹਾਂਜੀ ਹਾਂਜੀ।
ਲਓ ਜੀ, 32,000 ਦੀ ਇਹ ਤੁਹਾਨੂੰ ਮਿਲ ਜੂਗੀ। ਕੋਈ ਫਿਰ ਜੋੜੀ ਪਾ ਲੂਗਾ ਜਿਹੜੀ ਇੱਕ ਨਾਲ ਆਪਾਂ ਤੁਹਾਨੂੰ ਹੋਰ ਬੱਚਾ ਦਿਖਾਉਣਾ।
ਸਾਨੂੰ ਤਾਂ ਇਹਦਾ ਮੁੱਲ ਆ 12,000 ਰੁਪਈਆ ਲੈਣ ਦੇਣੀ। ਕੋਈ ਜੋੜੀ ਵੀ ਲੈ ਲੂਗਾ ਤੇ 40,000 ਦੀ ਦੇ ਦਾਂਗੇ ਪੂਰੇ ਦੀ।
ਇਹ ਗੱਭਣ ਹੈ?
ਗੱਬਣ ਗੱਬਣ।
ਇਹ ਕਿੰਨੇ ਮਹੀਨਿਆਂ ਦੀ ਆ?
ਸਾਢੇ ਚੌ ਮਹੀਨਿਆਂ ਦੀ ਯਾਰ, ਕੀ 10 ਨੂੰ 4 ਮਹੀਨੇ ਪੂਰੇ ਹੋ ਗਏ ਆ।
ਲਓ ਜੀ, ਠੀਕ ਆ ਜੀ।
ਆਹ ਜਿਹੜੀ 10 ਤਰੀਕ ਨੂੰ। ਹਾਂਜੀ।
ਲਓ ਦੋਸਤੋ, 4.5 ਮਹੀਨਿਆਂ ਦਾ ਜਿਹੜਾ ਆ ਤੁਸੀਂ ਵੇਖ ਸਕਦੇ ਟਾਈਮ ਪੀਰੀਅਡ ਹੋ ਗਿਆ ਇਹਨੂੰ ਗੱਭਣ ਨੂੰ। ਬਾਕੀ ਚਾਰ ਹੀ ਥਣ ਆ, ਕੋਈ ਬੱਚਾ ਜਾਂ ਫੋੜ ਫਾੜ ਨਹੀਂ, ਕੋਈ ਫੋੜ ਚਾਂਕ ਨਹੀਂ ਹੈਗੀ ਗੀ, ਚਾਰ ਥਣ ਆ, ਠੀਕ ਹੈ ਜੀ।
ਨਾ ਫੋੜ ਸ਼ਾਂ ਕੋਈ ਨਹੀਂ ਨਾਲ ਹੈਗੀ।
ਸੋ ਕਰਮਾਂ ਵਾਲੀ ਸਾਢੇ ਚੌ ਮਹੀਨੇ ਦੀ ਗੱਭਣ ਆ, ਛਿੱਗੀ ਮੂੰਹੋਂ ਆ।
ਮੂੰਹੋਂ ਛੇ ਦੰਦ ਜੋ। ਹਾਂਜੀ।
ਤੇ ਫੇਸ ਕੁਆਲਿਟੀ ਤੋਂ ਜੇਕਰ ਦਿਖਾਈਏ ਤੁਹਾਨੂੰ ਤਾਂ ਸਿੰਗ ਹੈਗੇ ਆ ਕੋਈ 4-4 ਇੰਚ ਕੁ। ਵੈਸੇ ਹੈ ਸੀਲ ਸਾਊ ਆ, ਕੱਦ ਸੋਹਣਾ ਇਸ ਵੈੜ ਦਾ। ਬਾਕੀ 4.5 ਮਹੀਨੇ ਦੀ ਗੱਭਣ ਚੈੱਕ ਪਾਸ।
ਸਾਢੇ ਚੌ ਮਹੀਨੇ ਦਾ ਜੇ ਕੱਲੀ ਲੈਣੀ ਉਹ 12,000 ਦੀ, ਇਹ ਕੱਲੀ ਲੈਣੀ ਹਾਂ ਨਾ 32,000 ਦੀ, ਕੋਈ ਜੋੜੀ ਲਊਗਾ ਤੇ 40,000 ਰੁਪਈਆ ਜੀ ਦੇ ਦਾਂਗੇ।
ਹਾਂ, ਵੀ ਜੋੜੀ ਲੈ ਜਾ ਕੋਈ 40,000 ਦੀ।
40,000 ਦੀ।
ਲੈ ਵੀ ਇੱਕ ਦੋਸਤੋ ਸੱਜਰ ਸੂਈ ਆ ਤੇ ਇੱਕ ਕਰਮ ਵਾਲੀ ਨੇ ਹੋਰ ਕੋਈ ਘੱਟੋ ਘੱਟ ਵੀ ਪੰਜਾਂ ਚੌਂ ਪੰਜਾਂ ਮਹੀਨੇ ਸੂ ਪੈਣਾ, ਠੀਕ ਹੈ ਜੀ।
ਹਾਂਜੀ। ਬਸ ਜੀ। ਸੰਧੂ ਸਾਹਿਬ ਉਹ ਵੀ ਤਿਆਰ ਹੋਈ 30,000 ਦੀ ਵੱਛੀ ਹੈਗੀ, 25 30 ਦੀ।
ਆ ਲਓ ਵੀ ਭਰਾਵੋ, ਠੀਕ ਹੈ ਜੀ।
ਹਾਂਜੀ। ਜੇ ਜੋੜੀ ਲਊ ਤਾਂ 40 ਦੀ ਦੇ ਦਾਂਗੇ, ਵਿੱਚੋਂ ਕੋਈ 200 ਰੁਪਈਆ ਛੋੜ ਹੀ ਹੋਣੀ ਵੀਰ ਮੇਰਾ ਕੋਈ ਮਿਲ ਕੇ।
ਆ ਜਿੰਨਾ ਚਿਰ ਨੂੰ ਇਹਨੇ ਕਰਮ ਵਾਲੀ ਨੇ ਤੋਕੜ ਹੋਣਾ, ਉਹਨੇ ਸੂ ਪੈਣਾ।
ਹਾਂਜੀ। ਉਹਨੇ ਸੂ ਪੈਣਾ, ਇਹ ਤੇ ਗੱਲ ਹੈ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਲੈ ਹੈਪੀ, ਅੱਜ ਵੀਰੇ ਆਪਣੇ ਕੋਲੇ ਨਗ ਨੇ ਹੈ ਟੋਟਲ।
ਹਾਂਜੀ।
ਲਓ ਦੋਸਤੋ, ਨਗ ਤੇ ਤੁਹਾਨੂੰ ਆਪਾਂ ਦਿਖਾਤੇ ਆ। ਮੱਝਾਂ ਜਿਹੜੀਆਂ ਵੀਰ ਹੈਪੀ ਦੇ ਕੋਲ ਅੱਜ ਸੋਹਣੀਆਂ ਮੱਝਾਂ ਨੇ, ਵੱਡੀਆਂ ਮੱਝਾਂ, ਠੀਕ ਆ ਜੀ। ਸੋਹਣੇ ਹਾਈਟ ਕੱਦ ਦੇ ਵਿੱਚ ਆ ਤੇ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਆ। ਕੋਈ ਮੇਰਾ ਭਰਾ ਆਪਣੀ ਤਸੱਲੀ ਕਰਨੀ ਚਾਹੁੰਦਾ, ਪੈਸੇ ਖਰਚ ਕਰਨੇ, ਹਰ ਵਾਰ ਆਪਾਂ ਅਪੀਲ ਕਰਦੇ ਆ ਵੀ ਇੱਥੇ ਆਣ ਕੇ ਆਪਦੀ ਨਰਖ ਪਰਖਾ ਤਸੱਲੀ ਕਰ ਲਿਓ, ਠੀਕ ਆ। ਸੋ ਬਾਕੀ ਪਸ਼ੂ ਚੰਗੇ ਲੱਗੇ ਹੋਣਗੇ ਤਾਂ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ, ਠੀਕ ਆ ਜੀ। ਤੇ ਫਿਲਹਾਲ ਨੰਬਰ ਜਿਹੜੇ ਦੋਸਤੋ ਵੀਰ ਹੈਪੀ ਦੇ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਤਾਂ ਵੀ ਹੈਪੀ ਭਰਾ, ਨਾਲ ਦੀ ਨਾਲ ਹੀ ਇੱਕ ਆਪਣੇ ਭੈਣ ਭਰਾਵਾਂ ਨੂੰ ਨੰਬਰ ਆਪਣੇ ਦੇ ਦੇ।
ਉਹਨਾਂ ਫੋਨ ਨੰਬਰ ਆਪਣਾ ਹੈਗਾ 8146373572, ਇਸ ਨੰਬਰ ਤੇ ਆਪਣੇ WhatsApp ਚੱਲਦਾ ਜੀ।
ਠੀਕ ਹੈ ਜੀ।
ਪਿੰਡ ਆਪਣਾ ਸਰਹਾਲੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਹਾਂਜੀ, ਇਹ ਵੀਰ ਕਹਿੰਦੇ ਵੀ ਸਰਹਾਲੀ ਦਾ ਆਪਾਂ ਨੂੰ ਠੱਠੀਆਂ ਅੱਡਾ ਲਾਗੇ ਪੈਂਦਾ ਵਾ।
ਹਾਂ।
ਠੱਠੀਆਂ ਮਹੰਤਾ ਅੱਡਾ ਹੀ ਲਾਗੇ ਆ।
ਹਾਂ।
ਹਾਂਜੀ, ਜੇ ਕਿ ਵੀਰ ਨੇ ਆਉਣਾ ਹੋਵੇ ਤੇ ਐਂ ਦੀ ਆ ਸਕਦਾ ਹੈ।
ਠੀਕ ਆ ਜੀ।
ਹਾਂਜੀ।
ਓਕੇ। ਲਓ ਵੀ ਦੋਸਤੋ, ਠੱਠੀਆਂ ਮਹੰਤਾਂ ਵਾਲਾ ਅੱਡਾ ਲੱਗਦਾ, ਉੱਥੋਂ ਸੜਕ ਜਿਹੜੀ ਨਿਕਲਦੀ ਹੈ ਤੇ ਵੀਰ ਹੈਪੀ ਹੋਣਾਂ ਦੀਆਂ ਬਾਹਰ ਬਾਈਕਾਂ ਜਿਹੜੀਆਂ ਦੋਸਤੋ, ਇੱਥੇ ਵਿਜ਼ਿਟ ਤੁਸੀਂ ਕਰ ਲਓਗੇ। ਨੰਬਰ ਸਕਰੀਨ ਦੇ ਥੱਲੇ ਚੱਲਣ ਡਏ, ਨੰਬਰਾਂ ਤੇ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।